ਬਹੁਤ ਸੁ- ਖੂਬਸੂਰਤ ਲੱਗਣ ਡਈ ਸੀ ਵੇਖਣ ਨੂੰ ਵੀ। ਇਹ ਮੇਰੇ ਹਿਸਾਬ ਨਾਲ ਹੈ ਛੱਲੀਆਂ ਨੇ, ਬਟ ਲੱਗਦੀ ਦੇਖੋ ਚਰੀ ਵਰਗੀ ਰਹੀ। ਤੇ ਆਹ ਚੀਜ਼ ਦੇਖੋ ਯਾਰ, ਕਿਆ ਬਾਤ ਹੈ। ਤੇ ਕਾਫੀ ਟਾਈਮ ਬਾਅਦ ਜਿਹੜਾ ਦੇਖਣ ਨੂੰ ਮਿਲੀਆਂ, ਤੇ ਇਸ ਤਰ੍ਹਾਂ ਆਪਣੇ ਉਹ ਸਮੈਲ ਆਉਂਦੀ ਹੈ ਗੋਹੇ ਦੀ, ਉਸ ਹਿਸਾਬ ਨਾਲ ਆਉਂਦੀ ਸਮੈਲ। ਅਗਲੇ ਪਾਸੇ ਵੀ ਭਿੰਡੀਆਂ ਤੇ ਮਿਰਚਾਂ ਕਾਫੀ ਲੱਗੀਆਂ, ਤੇ ਉਧਰਲੇ ਪਾਸੇ ਜਿਹੜੀ ਆ ਉਹ ਲੌਕੀ ਦੀ ਵਾਲਿਆ ਸਾਰੀ। ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਤੇ ਆਹ ਚੀਜ਼ ਦੇਖੋ ਯਾਰ, ਬਿਲਕੁਲ ਚਰੀ ਆਪਣੀ ਜਿਸ ਤਰ੍ਹਾਂ ਚਰੀ ਬੀਜੀ ਦੀ ਆ, ਉਹੀ ਲੱਗਣ ਦੀ ਮੈਨੂੰ ਤੇ ਆਹ ਵਾਲੀ ਚਰੀ ਜਿਹੜੀ ਆ। ਤੇ ਉਸੇ ਤਰ੍ਹਾਂ ਹੀ ਵੱਟਾਂ ਪਈਆਂ ਨੇ ਤੇ ਰੋਡ ਦੇ ਨਾਲ ਪੈਲੀ ਆ। ਤੇ ਉਧਰਲੇ ਪਾਸੇ ਤੁਸੀਂ ਦੇਖੋ, ਬਹੁਤ ਸ਼ਾਨਦਾਰ ਕੋਠੀ ਪਾਈ ਹੋਈ ਆ ਬੰਦੇ ਨੇ। ਤੇ ਇਧਰਲੇ ਪਾਸੇ ਮਕਈ ਲੱਗੀ ਆ। ਤੇ ਆਹ ਚੀਜ਼ ਤੁਸੀਂ ਜਿਹੜੀ ਦੇਖਣ ਦਾ ਜੇ, ਇਹ ਹੈਗੀ ਆ ਮੋਟਰ ਇਹਨਾਂ ਦੀ। ਤੇ ਇਧਰਲੇ ਪਾਸੇ ਵੀ ਕੁਛ ਲੱਗਾ ਹੋਇਆ ਆ। ਤੇ ਬਟ ਜਿਹੜੀ ਆਹ ਚੀਜ਼ ਬਹੁਤ ਸੋਹਣੀ ਲੱਗਣ ਦੀ ਇਹਨੂੰ ਚਰੀ ਜਿਹੜੀ ਵੇਖ ਕੇ। ਤੇ ਬਹੁਤ ਹੀ ਮੈਂ ਉਧਰਲੇ ਪਾਸੇ ਆਉਂਦਿਆ ਸੀ ਤੇ ਮੈਂ ਬ੍ਰੇਕ ਲੈ ਕੇ ਤੇ ਫਿਰ ਚੇਚਾ ਇਹਦੀ ਜਿਹੜੀ video ਬਣਾਉਂਦਿਆ ਮੈਂ, ਤੇ ਬਹੁਤ ਸੁ- ਖੂਬਸੂਰਤ ਲੱਗਣ ਡਈ ਸੀ ਵੇਖਣ ਨੂੰ ਵੀ। ਇਹ ਮੇਰੇ ਹਿਸਾਬ ਨਾਲ ਹੈ ਛੱਲੀਆਂ ਨੇ, ਬਟ ਲੱਗਦੀ ਦੇਖੋ ਚਰੀ ਵਰਗੀ ਰਹੀ ਆ। ਆਪਣੇ ਵਾਂਗੂ ਜਿਵੇਂ ਵੱਟਾਂ ਪਾਈ ਦੀਆਂ ਉਵੇਂ ਵੱਟਾਂ ਪਾਈਆਂ, ਵੇਖ ਲਓ ਕਿੱਡਾ ਸ਼ਾਨਦਾਰ। ਉਹ ਸਾਹਮਣੇ ਜਿਹੜਾ ਪਹੀਆ ਪਹੀ ਨਿਕਲ ਜਾਂਦੀ ਹੈ ਜਿਵੇਂ ਆਪਣੇ ਪਿੰਡਾਂ ਵਾਲੀ, ਤੇ ਉਹ ਸਾਹਮਣੇ ਦੇਖੋ ਉਧਰਲੇ ਪਾਸੇ ਪਹੀ ਨਿਕਲ ਰਹੀ ਆ। ਤੇ ਬੂਟੇ ਵੀ ਕੁਝ ਲੱਗੇ ਹੋਏ ਆ ਤੇ ਘਰ ਵੀ ਹੈਗਾ। ਵੇਖੋ ਕਿੱਡਾ ਸ਼ਾਨਦਾਰ ਮਾਹੌਲ, ਮਤਲਬ ਕਿ ਕਿਆ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲਦਾ ਇੱਥੇ ਯਾਰ। ਆਹ ਚੀਜ਼ ਦੇਖੋ, ਕਿਆ ਖੂਬਸੂਰਤ ਨਜ਼ਾਰਾ ਮਿੱਤਰੋ। ਉਧਰਲੇ ਪਾਸੇ ਕਿਸੇ ਮਿੱਤਰ ਭਾਈ ਨੇ ਘੋੜੇ ਰੱਖੇ ਹੋਏ ਆ ਤੇ ਇਧਰਲੇ ਪਾਸੇ ਆਹ ਚੀਜ਼ ਆ। ਤੇ ਮੈਂ ਤੁਹਾਨੂੰ ਪਰਲੇ ਪਾਸੇ ਮੈਂ ਦਿਖਾਉਂਦਾ ਆ, ਕੀ ਕਹਿੰਦੇ ਆ, ਇੱਧਰ ਜਿਹੜੀ ਆ ਪਈ ਭਾਜੀ ਪੰਜਾਬ ਦੀ ਮਾਹੌਲ ਬਣਦਾ ਆ ਵੇਖਣ ਨੂੰ। ਇਧਰਲੇ ਪਾਸੇ ਜਿਹੜੀ ਆ ਨਹਿਰ ਆ ਤੇ ਉਹ ਸੂਆ ਚੱਲ ਰਿਹਾ ਸਾਹਮਣੇ। ਆਹ ਦੇਖੋ ਮਿੱਤਰੋ, ਕਿਆ ਖੂਬਸੂਰਤ ਨਜ਼ਾਰਾ ਆ। ਤੇ ਉਹ ਸਾਹਮਣੇ ਜਿਹੜੀ ਆ ਕੰਪੈਨ ਖਲੋਤੀ ਆ। ਤੇ ਆਹ ਚੀਜ਼ ਦੇਖੋ ਯਾਰ, ਕਿਆ ਬਾਤ ਹੈ। ਆਹ ਹੁੰਦੀ ਆ ਯਾਦ ਆਪਣੇ ਮੋਟਰ ਦੇ ਸੂਇਆਂ ਦੀ। ਕਿਆ ਖੂਬਸੂਰਤ ਨਜ਼ਾਰਾ। ਇਧਰਲੇ ਪਾਸੇ ਖੇਤੀ ਹੋਣ ਡਈ ਆ ਤੇ ਉਧਰਲੇ ਪਾਸੇ ਜਿਹੜੀ ਨਹਿਰ ਨਿਕਲ ਡਈ ਆ। ਤੇ ਆਹ ਚੀਜ਼ ਦੇਖੋ ਕਿੰਨੀ ਸ਼ਾਨਦਾਰ ਆ। ਬਹੁਤ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲਦਾ ਆ ਯਾਰ। ਪੈਲੀਆਂ ਦੀ ਖੂਬਸੂਰਤ ਜਿਹੜੀ ਸਵੇਰ ਸਵੇਰ ਦੀ ਜਿਹੜੀ ਹਵਾ ਆਉਂਦੀ ਆ ਤੇ ਉਹ ਨਾ ਜਿਹੜੀ ਉਹ ਮੈਂ ਮਹਿਸੂਸ ਕਰ ਸਕਦਾ ਆ ਜਾਂ ਤੁਹਾਨੂੰ ਦੱਸ ਸਕਦਾ, ਬਸ ਉਹ ਮੈਨੂੰ ਹੀ ਪਤਾ ਹੈ ਕਿੰਨੀ ਖੂਬਸੂਰਤ ਤੇ ਕਿੰਨੀ ਸ਼ਾਨਦਾਰ ਹਵਾ ਆਉਂਦੀ ਆ ਠੰਡੀ ਠੰਡੀ। ਇੱਧਰਲੇ ਪਾਸੇ ਕੁਛ ਘਰ ਆ, ਉੱਧਰਲੇ ਪਾਸੇ ਕੁਛ ਘਰ ਆ। ਬਹੁਤ ਸ਼ਾਨਦਾਰ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਇੱਥੋਂ ਦਾ। ਤੇ ਤੁਸੀਂ ਦੇਖ ਸਕਦੇ ਜੇ ਆ ਅਮਰੀਕਾ ਦੀ ਜਿਹੜੀ ਆ ਮੋਟਰਾਂ ਆ।
ਇੱਧਰਲੇ ਪਾਸੇ ਦੇਖੋ ਦੋਸਤੋ, ਗਾਈਆਂ ਦਾ ਜਿਹੜਾ ਡੇਅਰੀ ਫਾਰਮ ਆ, ਕਿਆ ਖੂਬਸੂਰਤ ਲੱਗਣ ਡਈਆਂ ਆ। ਸਾਹੀਵਾਲ ਗਾਈਆਂ, ਸਾਹੀਵਾਲ। ਤੁਸੀਂ ਦੇਖ ਸਕਦੇ ਜੇ ਖੁੱਲਾ, ਬਲਕਿ ਇਸ ਤਰ੍ਹਾਂ ਨਹੀਂ ਹੈ ਕਿ ਆਪਣੇ ਵਾਂਗੂ ਜਿਵੇਂ ਬੰਨ੍ਹ ਕੇ ਰੱਖਦੇ ਆ, ਉਹ ਸਿਸਟਮ ਨਹੀਂ ਹੈਗਾ ਇੱਥੇ। ਔਰ ਤੁਸੀਂ ਦੂਰ ਤੱਕ ਦੇਖ ਸਕਦੇ ਜੇ ਕਿ ਗਾਈਆਂ ਦਾ ਸਾਰਾ ਪਿੱਛੇ ਸਿਸਟਮ ਆ ਤੇ ਕਿੱਦਾਂ ਦੇਖਣ ਦੀਆਂ ਮੇਰੇ ਵੱਲ, ਬਹੁਤ ਸੋਹਣੀਆਂ ਲੱਗਣ ਦੀਆਂ ਗਾਈਆਂ। ਤੇ ਕਾਫੀ ਟਾਈਮ ਬਾਅਦ ਜਿਹੜਾ ਦੇਖਣ ਨੂੰ ਮਿਲੀਆਂ ਤੇ ਇਸ ਤਰ੍ਹਾਂ ਆਪਣੇ ਉਹ ਸਮੈਲ ਆਉਂਦੀ ਆ ਗੋਹੇ ਦੀ, ਉਸ ਹਿਸਾਬ ਨਾਲ ਆਉਂਦੀ ਸਮੈਲ। ਬਹੁਤ ਸੋਹਣਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ। ਸਾਰੀ ਗਾਈਆਂ ਮੇਰੇ ਵਾਲੇ ਪਾਸੇ ਨੂੰ ਆ ਗਈਆਂ ਆ, ਹੋਰ ਕਿਤੇ ਟਾਪੇ ਹੋਣ ਮੇਰੇ ਵੱਲ ਨੂੰ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਜੇ ਸ਼ਾਪ ਆ ਆਪਣੇ ਟਾਇਰਾਂ ਦੀ, ਤੇ ਸਾਰੇ ਟਾਇਰ ਮਿਲ ਜਾਂਦੇ ਇੱਥੇ ਆਪਣੇ, ਸੈਕਿੰਡ ਹੈਂਡ, ਨਿਊ ਵਨ, ਜਿਹੜੇ ਮਰਜ਼ੀ ਲੈ ਲਓ। ਤੁਸੀਂ ਦੇਖ ਸਕਦੇ ਜੇ। ਮੈਂ ਪੁੱਛਣ ਆਇਆ ਸੀ ਉੱਦਾਂ ਹੀ, ਅਜੇ ਪਾਉਣੇ ਤੇ ਨਹੀਂ ਹੈਗੇ। ਲਓ ਜੀ ਮਿੱਤਰੋ, ਅੱਜ ਦੀ ਸਵੇਰ ਜਿਹੜੀ ਆ ਉਹ ਹੋ ਚੁੱਕੀ ਆ ਇੱਕ ਕਰਾਰੀ ਜਿਹੀ ਧੁੱਪ ਦੇ ਨਾਲ। ਤੇ ਤੁਸੀਂ ਇੱਧਰਲੇ ਪਾਸੇ ਜਿਹੜਾ ਦੇਖਣ ਦਾ ਜੇ, ਸਾਰੀ ਗੁਰਦੁਆਰੇ ਦੀ ਜਗ੍ਹਾ ਆ। ਤੇ ਕੌਣ ਕਹਿੰਦਾ ਆ ਅਮਰੀਕਾ ਦੇ ਵਿੱਚ ਰਹਿ ਕੇ ਵੀ ਬੰਦਾ ਜੇ ਸਬਜ਼ੀਆਂ ਹਰੀਆਂ ਭਰੀਆਂ ਨਹੀਂ ਖਾ ਸਕਦਾ? ਤੇ ਮੈਂ ਤੁਹਾਨੂੰ ਅੱਜ ਸਾਕਸ਼ਾਤ ਦਰਸ਼ਨ ਕਰਾਉਂਦਿਆਂ ਹਰੀਆਂ ਸਬਜ਼ੀਆਂ ਦੇ। ਤੇ ਤੁਸੀਂ ਦੇਖ ਸਕਦੇ ਜੀ ਇੱਧਰ ਜਿਹੜੀਆਂ ਮਿਰਚਾਂ ਲੱਗੀਆਂ ਹੋਈਆਂ ਆ, ਇੱਧਰਲੇ ਪਾਸੇ ਭਿੰਡੀਆਂ ਲੱਗੀਆਂ ਹੋਈਆਂ ਆ। ਇਹ ਸਾਰੀ ਜਿਹੜੀ ਆ ਜਗ੍ਹਾ ਗੁਰਦੁਆਰੇ ਸਾਹਿਬ ਦੀ ਆ। ਤੇ ਇੱਧਰਲੇ ਪਾਸੇ ਲਸਣ ਲਾਇਆ ਸੀ ਬਾਬਿਆਂ ਨੇ ਤੇ ਆ ਸਾਰਾ ਪੁੱਟ ਲਿਆ ਗਿਆ ਆ। ਤੇ ਇੱਧਰਲੇ ਪਾਸੇ ਜਿਹੜੇ ਆ ਉਹ ਕੱਦੂਆਂ ਦੀ ਵੱਲ ਲੱਗੀ ਆ ਤੇ ਲੌਕੀਆਂ ਦੀ ਆ ਤੇ ਤੋਰੀਆਂ ਦੀ ਵੱਲਾਂ ਲੱਗੀਆਂ, ਤੁਸੀਂ ਦੇਖ ਸਕਦੇ ਜੇ। ਤੇ ਕੌਣ ਕਹਿੰਦਾ ਕਿ ਬਾਹਰਲੇ ਦੇਸ਼ 'ਚ ਬੰਦਾ ਹਰੀ ਸਬਜ਼ੀ ਨਹੀਂ ਖਾ ਸਕਦਾ? ਤੁਸੀਂ ਦੇਖ ਸਕਦੇ ਜੇ ਆ ਜਿਹੜੀਆਂ ਤੋਰੀਆਂ ਦੀਆਂ ਵੱਲਾਂ ਆ, ਤੇ ਇੱਧਰਲੇ ਪਾਸੇ ਕਰੇਲੇ ਲੱਗੇ ਹੋਏ ਆ, ਤੇ ਅਗਲੇ ਪਾਸੇ ਵੀ ਭਿੰਡੀਆਂ ਤੇ ਮਿਰਚਾਂ ਕਾਫੀ ਲੱਗੀਆਂ, ਤੇ ਉਧਰਲੇ ਪਾਸੇ ਜਿਹੜੀ ਆ ਉਹ ਲੌਕੀ ਦੀ ਵੱਲ ਆ ਸਾਰੀ। ਤੇ ਇੱਧਰਲੇ ਪਾਸੇ ਤੁਹਾਨੂੰ ਪਿਛਲੀ video 'ਚ ਵਿਖਾਇਆ ਸੀ ਮੈਂ, ਗੰਨਾ ਲੱਗਾ ਹੋਇਆ ਆ। ਤੇ ਇੱਧਰਲੇ ਪਾਸੇ ਜਿਹੜੀ ਖਾਲੀ ਜਗ੍ਹਾ ਆ, ਇਹ ਵੀ ਗੁਰੂ ਘਰ ਦੀ ਜਗ੍ਹਾ ਆ ਸਾਰੀ, ਕਿਸੇ ਵੀਰ ਭਰਾ ਨੇ ਦਾਨ ਦਿੱਤੀ ਹੋਈ ਆ ਗੁਰੂ ਘਰ ਨੂੰ ਸੇਵਾ ਦੇ ਵਿੱਚ। ਤੇ ਬਾਕੀ ਇੱਧਰਲੇ ਪਾਸੇ ਵੀ ਸ਼ਾਇਦ ਮੇਥੇ ਲੱਗੀ ਆ ਤੇ ਪਾਲਕ ਆ ਤੇ ਹੋਰ ਆਹ ਪਤਾ ਨਹੀਂ ਕੀ ਚੀਜ਼ ਆ। ਤੇ ਆਹ ਦੇਖ ਤੁਸੀਂ ਸਕਦੇ ਜੇ ਬੈਂਗਣ ਲੱਗੇ, ਬੈਂਗਣ, ਤੇ ਆਹ ਸ਼ਿਮਲਾ ਮਿਰਚਾਂ ਮੋਟੀਆਂ ਵਾਲੀਆਂ ਜਿਹੜੀਆਂ ਉਹ ਲੱਗੀਆਂ ਆ। ਤੇ ਬਹੁਤ ਸੋਹਣੀਆਂ ਸਬਜ਼ੀ ਦਾ ਹਰੀ ਭਰੀ ਖਾਣ ਨੂੰ ਮਿਲਦੀ ਆ ਗੁਰੂ ਘਰ ਦੀ। ਤੇ ਬਾਹਰੋਂ ਬਹੁਤ ਘੱਟ ਲੈਂਦੇ ਆ ਤੇ ਆਪਣੀਆਂ ਸਬਜ਼ੀਆਂ ਇੱਥੇ ਗੁਰੂ ਘਰ ਦੇ ਵਿੱਚ ਲਾਉਂਦੇ ਆ। ਤੇ ਆਹ ਕੱਦੂ ਜਿਹੜਾ ਪੱਕ ਗਿਆ ਆ। ਤੇ ਉਧਰਲੇ ਪਾਸੇ ਜਿਹੜਾ ਆ ਉਹ ਮੋਟਰ ਦਾ ਸਾਧਨ ਆ ਪਾਣੀ ਪੂਣੀ ਲਾਉਣ ਦਾ। ਤੇ ਤੇ ਮਿਲਦੇ ਆ ਕੋਈ ਨੈਕਸਟ video ਦੇ ਵਿੱਚ, ਤੇ ਤੁਸੀਂ ਸਾਰੇ ਇਦਾਂ ਹੀ ਪਿਆਰ ਦਿੰਦੇ ਰਹੋ, ਲਾਈਕ, ਸ਼ੇਅਰ, ਕਮੈਂਟ ਕਰਕੇ। ਸਤਿ ਸ੍ਰੀ ਅਕਾਲ।